ਹੁਸ਼ਿਆਰਪੁਰ ਦੇ ਏਜੀ ਸਟਾਰ ਸਿਨੇਮਾ ਦੇ ਵਿੱਚ ਇਸ ਵਕਤ ਅਸੀਂ ਮੌਜੂਦ ਹਾਂ। ਇੱਥੇ ਜਿਹੜੇ ਓਨਰ ਨੇ ਇਸ ਸਿਨੇਮਾ ਦੇ, ਪਲਵਿੰਦਰ ਸਿੰਘ ਸਹੋਤਾ ਜੀ, ਉਹਨਾਂ ਦਾ ਵੀ ਇਹੀ ਕਹਿਣਾ ਕਿ ਉਹਨਾਂ ਦੇ ਸਿਨੇਮਾ ਦੇ ਵਿੱਚ ਇਹ ਫਿਲਮ ਜਿਹੜੀ ਆ ਉਹਨਾਂ ਦੇ ਵੱਲੋਂ ਰਿਲੀਜ਼ ਨਹੀਂ ਕੀਤੀ ਜਾਵੇਗੀ।
ਨਹੀਂ, ਅਸੀਂ ਡਿਸੀਜਨ ਲੈ ਲਿਆ ਜੀ, ਹੁਣ ਅਸੀਂ ਇਹ ਮੂਵੀ ਨਹੀਂ ਲਗਾਵਾਂਗੇ। ਅਸੀਂ ਵਿਵਾਦ ਵਿੱਚ ਕਿਉਂ ਪੈਣਾ? ਕੰਗਨਾ ਜੀ ਨੇ 2-4 ਦਿਨ ਪਹਿਲਾਂ ਇੱਕ ਬਿਆਨ ਦਿੱਤਾ ਸੀਗਾ, ਉਹ ਵੀ ਪੰਜਾਬ ਦੇ ਅਗੇਂਸਟ ਸੀਗਾ। ਉਹ ਆਪਣੀ ਛਵੀ ਖੁਦ ਖਰਾਬ ਕਰੀ ਜਾਂਦੇ ਆ। ਐਦਾਂ ਦੀਆਂ ਬਿਆਨ ਦੇਣੇ, ਐਦਾਂ ਨੈਗੇਟਿਵਿਟੀ ਫੈਲਾਉਣੀ ਪੰਜਾਬ ਦੇ ਖਾਤਰ। ਅਸੀਂ ਹੁਣ ਇੰਨੇ ਜਣੇ ਖੜ੍ਹੇ ਹਾਂ, ਅਸੀਂ ਇੱਥੇ ਕਿੰਨੇ ਬੰਦੇ ਨਸ਼ਾ ਕਰਦੇ ਆ। ਉਹ ਕਹਿੰਦੇ ਕਿ ਪੰਜਾਬ ਦੇ ਵਿੱਚ ਹਰ ਬੰਦਾ ਨਸ਼ਈ ਆ, ਹਰ ਬੰਦਾ ਚਿੱਟਾ ਲੈ ਰਿਹਾ, ਜਾਂ ਡੋਡੇ ਨਹੀਂ ਵਿਕਦੇ ਜਾਂ ਅਫੀਮ ਨਹੀਂ ਵਿਕਦੀ, ਤਾਂ ਪੰਜਾਬ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਹੈ? ਗਲਤ ਹੈ। ਆ ਕੇ ਪੰਜਾਬੀ ਲੋਕਾਂ ਨੂੰ ਮਿਲਣ, ਇੱਥੇ ਬੈਠਣ, ਪੰਜਾਬੀ ਲੋਕਾਂ ਨੂੰ ਜਾਣਨ। ਉਹਨਾਂ ਦੇ ਮਾਈਂਡ ਵਿੱਚ ਕੁਝ ਬੈਠ ਗਿਆ ਆ, ਪਤਾ ਨਹੀਂ ਕੀ ਨੈਗੇਟਿਵਿਟੀ। ਕੰਗਨਾ ਜੀ ਦੀ ਆਪਣੀ ਸੋਚ ਹੈਗੀ ਆ, ਉਹ ਕਿਉਂ ਨੈਗੇਟਿਵਿਟੀ ਉਹਨਾਂ ਦੇ ਮਾਈਂਡ 'ਚ ਇੰਨੀ ਭਰੀ ਹੋ ਆ, ਉਹ ਖੁਦ ਜਾਣਨ। ਉਹ ਆਲ ਓਵਰ ਤੁਸੀਂ Bollywood ਲੈ ਲਓ, ਸਿਰਫ ਕੰਗਨਾ ਜੀ ਪੰਜਾਬ ਦੇ ਲਈ ਇੱਦਾਂ ਦੇ ਬਿਆਨ ਦਿੰਦੇ ਆ। ਕੰਗਨਾ ਜੀ ਦੀ ਮੂਵੀ ਦੀ ਕੋਈ ਸ਼ੂਟਿੰਗ ਨਹੀਂ ਇੱਥੇ ਹੁੰਦੀ, ਉਹ ਨੈਗੇਟਿਵ ਬਿਆਨ ਹੀ ਆਉਂਦੇ ਆ। ਨੈਗੇਟਿਵਿਟੀ ਫੈਲਾਉਂਗੇ ਤਾਂ ਨੈਗੇਟਿਵਿਟੀ ਫੈਲਣ ਤਾਂ ਇੱਕ ਮਿੰਟ ਹੀ ਨਹੀਂ ਲੱਗਣਾ। ਜਦੋਂ ਫਿਰ ਅੱਗ ਫੈਲਣ ਜਾਂਦੀ ਆ, ਉਹਨੂੰ ਰੋਕਣਾ ਬਹੁਤ ਮੁਸ਼ਕਲ ਹੋ ਜਾਂਦਾ।
Kangana Ranaut ਦੀ ਫ਼ਿਲਮ Emergency ਲਗਾਤਾਰ ਵਿਸ਼ਾ ਦਾ ਚਰਚਾ ਬਣੀ ਹੋਈ ਹੈ। ਇਸ ਫਿਲਮ ਨੂੰ ਲੈ ਕੇ ਵਿਵਾਦ ਉਸ ਦੇ ਰਿਲੀਜ਼ ਤੋਂ ਪਹਿਲਾਂ ਹੀ ਸ਼ੁਰੂ ਹੋ ਗਏ। Mumbai ਹਾਈ ਕੋਰਟ ਦੇ ਵਿੱਚ ਵੀ ਇਸ ਦਾ ਕਾਫੀ ਚਰਚਾ ਹੋਈ ਇਸ ਫਿਲਮ ਦੀ। ਉਸ ਤੋਂ ਬਾਅਦ ਸੈਂਸਰ ਬੋਰਡ ਨੇ ਵੀ ਇਸ ਤੇ ਰੋਕ ਲਗਾ ਦਿੱਤੀ। ਫਿਲਹਾਲ ਇਸ ਮੂਵੀ ਤੇ ਰੋਕ ਲੱਗੀ ਹੋਈ ਹੈ। ਸੈਂਸਰ ਬੋਰਡ ਦੇ ਵੱਲੋਂ ਇਸ ਫਿਲਮ ਦੇ ਉੱਪਰ 14 ਕੱਟ ਲਗਾਏ ਗਏ ਨੇ। ਕਿਹਾ ਜਾ ਰਿਹਾ ਹੈ ਕਿ ਇਸ 14 ਕੱਟ ਤੋਂ ਬਾਅਦ ਜਿਹੜੀ Emergency ਫਿਲਮ ਹੈ Kangana Ranaut ਦੀ, ਜੋ Kangana Ranaut ਦੇ ਵੱਲੋਂ ਹੀ ਪ੍ਰੋਡਿਊਸ ਕੀਤੀ ਗਈ ਹੈ, ਡਾਇਰੈਕਟ ਕੀਤੀ ਗਈ ਹੈ, ਉਸ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਕੀਤਾ ਜਾਏਗਾ। ਲੇਕਿਨ ਦੂਜੇ ਪਾਸੇ ਹੀ ਦਰਸ਼ਕਾਂ ਦੇ ਵੱਲੋਂ ਇਸ ਫਿਲਮ ਦਾ ਵਿਰੋਧ ਪਹਿਲਾਂ ਤੋਂ ਹੀ ਸ਼ੁਰੂ ਹੋ ਗਿਆ ਹੈ। ਲੋਕ ਇਸ ਫਿਲਮ ਨੂੰ ਨਹੀਂ ਵੇਖਣਾ ਚਾਹੁੰਦੇ। ਲੋਕਾਂ ਦਾ ਇਹ ਕਹਿਣਾ ਕਿ ਸਿਨੇਮਾ ਘਰਾਂ ਦੇ ਵਿੱਚ ਜਿਹੜੀ ਕੰਗਨਾ ਦੀ ਇਹ ਫਿਲਮ Emergency ਹੈ, ਉਸ ਨੂੰ ਰਿਲੀਜ਼ ਨਹੀਂ ਹੋਣ ਦਿੱਤਾ ਜਾਵੇਗਾ। ਹੁਸ਼ਿਆਰਪੁਰ ਦੇ ਏਜੀ ਸਟਾਰ ਸਿਨੇਮਾ ਦੇ ਵਿੱਚ ਇਸ ਵਕਤ ਅਸੀਂ ਮੌਜੂਦ ਹਾਂ। ਇੱਥੇ ਜਿਹੜੇ ਓਨਰ ਨੇ ਇਸ ਸਿਨੇਮਾ ਦੇ, ਪਲਵਿੰਦਰ ਸਿੰਘ ਸਹੋਤਾ ਜੀ, ਉਹਨਾਂ ਦਾ ਵੀ ਇਹੀ ਕਹਿਣਾ ਕਿ ਉਹਨਾਂ ਦੇ ਸਿਨੇਮਾ ਦੇ ਵਿੱਚ ਇਹ ਫਿਲਮ ਜਿਹੜੀ ਆ ਉਹਨਾਂ ਦੇ ਵੱਲੋਂ ਰਿਲੀਜ਼ ਨਹੀਂ ਕੀਤੀ ਜਾਵੇਗੀ। ਪੂਰਾ ਮਾਮਲਾ ਕੀ ਹੈ, ਕਿ ਉਹਨਾਂ ਦੀ ਲੋਕਾਂ ਦੇ ਨਾਲ ਗੱਲਬਾਤ ਹੋਈ, ਕੀ ਲੋਕਾਂ ਦਾ ਕਹਿਣਾ ਹੈ ਹੁਸ਼ਿਆਰਪੁਰ ਦੇ, ਸਵਾਗਤ ਕਰਦੇ ਹਾਂ, ਫਿਰ ਗੱਲਬਾਤ ਦਾ ਜਿਹੜਾ ਸਿਲਸਿਲਾ ਅੱਗੇ ਸ਼ੁਰੂ ਕਰਦੇ ਹਾਂ। ਪਲਵਿੰਦਰ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਪਲਵਿੰਦਰ ਜੀ, Kangana Ranaut ਹਮੇਸ਼ਾ ਹੀ ਚਰਚਾ ਦੇ ਵਿੱਚ ਰਹਿੰਦੇ ਨੇ, ਚਾਹੇ ਉਹ ਕਿਸਾਨਾਂ ਦਾ ਮੁੱਦਾ ਹੋਵੇ, ਚਾਹੇ ਉਹ ਪੰਜਾਬੀਆਂ ਦਾ ਮੁੱਦਾ ਹੋਵੇ, ਅਕਸਰ ਉਹ ਟਿੱਪਣੀ ਕਰਦੇ ਹੋਏ ਨਜ਼ਰ ਆਉਂਦੇ ਨੇ। ਫਿਲਹਾਲ ਉਹਨਾਂ ਦੀ ਫਿਲਮ ਜਿਹੜੀ Emergency ਹੈ, ਉਸ ਨੂੰ ਲੈ ਕੇ ਬਹੁਤ ਵਿਵਾਦ ਛਿੜ ਰਹੇ ਨੇ ਤੇ ਤੁਹਾਡਾ ਹੁਸ਼ਿਆਰਪੁਰ ਦੇ ਵਿੱਚੋਂ ਤੁਹਾਡਾ ਇਹ ਕਹਿਣਾ ਕਿ ਇੱਕ ਸਿਨੇਮਾ ਦੇ ਵਿੱਚ ਇਹ ਫਿਲਮ ਜਿਹੜੀ ਹੈ ਮੈਂ ਆਪਣੇ ਸਿਨੇਮਾ ਦੇ ਵਿੱਚ ਨਹੀਂ ਲਾਵਾਂਗਾ।
ਜੀ ਬਿਲਕੁਲ, ਸਾਡੇ ਜਿਸ ਤਰ੍ਹਾਂ ਦੋ ਸਿਨੇਮਾਜ਼ ਹੈਗੇ ਆ ਪੰਜਾਬ ਦੇ ਵਿੱਚ, ਏਜੀ ਸਟਾਰ ਸਿਨੇਮਾਜ਼ ਦੇ ਨਾਮ ਤੇ ਨਵੀਂ ਚੇਨ ਸਟਾਰਟ ਕੀਤੀ ਆ, ਜਿਹੜਾ ਸਾਡਾ ਲੋਕਲ ਬ੍ਰਾਂਡ ਹੈਗਾ ਆ। ਸਾਡੇ ਕੋਲ ਲੋਕਲ ਸੰਸਥਾਵਾਂ ਇਕੱਠੀਆਂ ਹੋ ਕੇ ਆਈਆਂ ਸੀਗੀਆਂ, ਉਹਨੇ ਸਾਨੂੰ ਰਿਕੁਐਸਟ ਕੀਤੀ ਕਿ ਇਹ ਮੂਵੀ ਤੁਸੀਂ ਇਹਨੂੰ ਪ੍ਰਮੋਟ ਨਾ ਕਰਿਓ। ਤਾਂ ਆਲਰੇਡੀ ਪਹਿਲੇ ਵੀ ਤੁਸੀਂ ਦੇਖਿਆ ਹੋਣਾ ਸਾਡੇ ਸਿਨੇਮੇ ਦੇ ਵਿੱਚ ਇਹਦੀ ਪ੍ਰਮੋਸ਼ਨ ਦਾ ਕੋਈ ਵੀ ਸਾਡੇ ਕੋਲ ਪੋਸਟਰ ਜਾਂ ਕੋਈ ਸਟੈਂਡੀ ਵਗੈਰਾ ਨਹੀਂ ਅਸੀਂ ਲਗਾਈ, ਕਿਉਂਕਿ ਇੱਦਾਂ ਦੀਆਂ ਮੂਵੀਆਂ ਨੂੰ ਅਸੀਂ ਪ੍ਰਮੋਟ ਨਹੀਂ ਕਰਦੇ ਜਿਹੜੀਆਂ ਸਾਡੀ ਆਪਸੀ ਭਾਈਚਾਰਕ ਸਾਂਝ ਲਈ ਖਤਰਾ ਹੋਵੇ। ਇੱਦਾਂ ਦੇ ਬਿਆਨ, ਇੱਦਾਂ ਦੀਆਂ ਮੂਵੀਆਂ ਜਾਂ ਇੱਦਾਂ ਦੀਆਂ ਨਹੀਂ ਬਣਨੀਆਂ ਚਾਹੀਦੀਆਂ। ਪੰਜਾਬ ਦਾ ਮਾਹੌਲ, ਪੰਜਾਬ ਦਾ ਇਸ ਵੇਲੇ ਜੋ ਚੱਲ ਰਿਹਾ ਬਹੁਤ ਵਧੀਆ ਚੱਲ ਰਿਹਾ। ਸਾਡੀ ਆਪਸੀ ਭਾਈਚਾਰਕ ਸਾਂਝ ਬਹੁਤ ਵਧੀਆ ਹੈਗੀ ਆ। ਸਾਡੇ ਪੰਜਾਬ ਵਿੱਚ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਹੈਗੀ, ਤਾਂ ਅਸੀਂ ਇੱਦਾਂ ਦੀਆਂ ਮੂਵੀਆਂ ਨੂੰ ਕਿਉਂ ਪ੍ਰਮੋਟ ਕਰੀਏ?
ਪਰ ਤੁਸੀਂ ਟ੍ਰੇਲਰ ਦੇਖਿਆ ਹਾਲੇ ਤੱਕ ਫਿਲਮ ਦਾ, ਟ੍ਰੇਲਰ ਦੇ ਵਿੱਚ ਤੁਹਾਨੂੰ ਕੀ ਕਮੀਆਂ ਲੱਗੀਆਂ ਜੋ ਤੁਸੀਂ ਇਹ ਡਿਸੀਜਨ ਲਿੱਤਾ ਜਾਂ ਤੁਹਾਡੇ ਸ਼ਹਿਰ ਦੇ ਲੋਕਾਂ ਨੇ ਇਹ ਡਿਸੀਜਨ ਲਿੱਤਾ?
ਕੁਛ ਉਹਦੇ ਵਿੱਚ ਸੀਗੇ ਵਿਵਾਦਿਕ ਟ੍ਰੇਲਰ ਦੇ ਵਿੱਚ ਸੀਨ ਸੀਗੇ, ਜੋ ਸਾਡੇ ਕੋਲ ਹੋਰ ਸੰਸਥਾਵਾਂ ਆ ਕੇ ਸਾਨੂੰ ਦੱਸਿਆ, ਅਸੀਂ ਦੇਖੇ ਵੀ, ਤਾਂ ਸਾਨੂੰ ਖੁਦ ਵੀ ਉਹ ਚੰਗੇ ਨਹੀਂ ਲੱਗੇ, ਤਾਂ ਨਫ਼ਰਤ ਫੈਲਾਉਣ ਵਾਲੇ ਸੀਗੇ, ਤਾਂ ਅਸੀਂ ਡਿਸੀਜਨ ਲਿਆ ਕਿ ਅਸੀਂ ਇੱਦਾਂ ਦੀਆਂ ਚੀਜ਼ਾਂ ਨੂੰ ਪ੍ਰਮੋਟ ਨਹੀਂ ਕਰਾਂਗੇ।
ਤੁਹਾਡੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਬੜੀ ਵਾਇਰਲ ਹੋਈ ਸੀਗੀ, ਜਿਸ ਦੇ ਵਿੱਚ ਤੁਸੀਂ ਇਹ ਕਹਿੰਦੇ ਹੋਏ ਨਜ਼ਰ ਆਏ ਕਿ ਇਸ ਫਿਲਮ ਦੇ ਵਿੱਚ ਜਿਹੜੀ ਸਿੱਖਾਂ ਦੀ ਛਵੀ ਹੈ ਉਸ ਨੂੰ ਖਰਾਬ ਕੀਤਾ ਗਿਆ, ਉਸ ਨੂੰ ਬਹੁਤ ਗਲਤ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ।
ਬਿਲਕੁਲ ਬਿਲਕੁਲ, ਜਦੋਂ ਕਿ ਜਿਹੜੀ ਤੁਸੀਂ ਵੀ ਜਾਣਦੇ ਹੋ ਸਿੱਖ ਕਮਿਊਨਿਟੀ ਜਿਹੜੀ ਹੈਗੀ ਆ ਫਰੈਂਡਲੀ ਹੁੰਦੀ ਆ, ਹਰ ਵੇਲੇ ਲੋਕਾਂ ਦੇ ਨਾਲ ਖੜ੍ਹਦੀ ਆ। ਜੋ ਉਹਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਸਿੱਖਾਂ ਦੇ ਬਾਰੇ, ਸਿੱਖ ਕਮਿਊਨਿਟੀ ਇਸ ਤਰ੍ਹਾਂ ਦੀ ਨਹੀਂ ਹੈਗੀ। ਹਰ ਵੇਲੇ ਦੇਸ਼ ਦੇ ਨਾਲ ਖੜ੍ਹੀ ਆ, ਦੇਸ਼ ਲਈ ਜਾਨ ਵਾਰਦੀ ਰਹੀ ਆ। ਔਰ ਸਾਡਾ ਦੇਸ਼ ਇੱਕ ਆ, ਸਾਡੇ ਇੰਡੀਆ ਸਾਡਾ ਦੇਸ਼ ਆ, ਤਾਂ ਸਿੱਖ ਕਮਿਊਨਿਟੀ ਇਹ ਗੱਲਾਂ ਨਹੀਂ ਸੋਚਦੀ ਜੋ ਉਹਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਬਾਕੀ ਸਿਨੇਮਾ ਘਰਾਂ ਦੇ ਵਿੱਚ ਜੇਕਰ ਇਹ ਫਿਲਮ ਰਿਲੀਜ਼ ਹੁੰਦੀ ਹੈ, ਹੋਏਗੀ ਵੀ, ਕਿਉਂਕਿ ਸੈਂਸਰ ਬੋਰਡ ਦੇ ਵੱਲੋਂ ਇਸ ਫਿਲਮ ਦੇ ਉੱਪਰ 14 ਕੱਟ ਲਾਏ ਗਏ ਨੇ ਫਿਰ ਦੁਬਾਰਾ ਤੋਂ, ਪਰ ਹਾਲੇ ਤੱਕ ਸਰਟੀਫਿਕੇਸ਼ਨ ਨਹੀਂ ਮਿਲਿਆ ਇਸ ਫਿਲਮ ਨੂੰ। ਪਰ ਜੇਕਰ ਇਹ ਫਿਲਮ ਰਿਲੀਜ਼ ਹੁੰਦੀ ਹੈ 14 ਕੱਟ ਤੋਂ ਬਾਅਦ, ਫਿਰ ਵੀ ਤੁਹਾਡੇ ਵੱਲੋਂ ਫਿਲਮ ਰਿਲੀਜ਼ ਨਹੀਂ ਕੀਤੀ ਜਾਏਗੀ ਆਪਣੇ ਸਿਨੇਮਾ ਦੇ ਵਿੱਚ?
ਨਹੀਂ, ਅਸੀਂ ਡਿਸੀਜਨ ਲੈ ਲਿਆ ਜੀ, ਹੁਣ ਅਸੀਂ ਇਹ ਮੂਵੀ ਨਹੀਂ ਲਗਾਵਾਂਗੇ। ਅਸੀਂ ਵਿਵਾਦ ਵਿੱਚ ਕਿਉਂ ਪੈਣਾ, ਹੈ ਨਾ? ਔਰ ਦੂਸਰੀ ਗੱਲ ਆ ਕਿ ਹਾਲੇ ਇਹਦੀ ਕੋਈ ਅਪਡੇਸ਼ਨ ਸਾਡੇ ਕੋਲ ਤਾਂ ਪਹੁੰਚੀ ਨਹੀਂ। ਮੇਰਾ ਤਾਂ ਖਿਆਲ ਹੈ ਨਹੀਂ ਕਿ ਮੂਵੀ ਰਿਲੀਜ਼ ਹੋਊਗੀ, ਬਟ ਜੇ ਰਿਲੀਜ਼ ਹੁੰਦੀ ਵੀ ਹੈ ਤਾਂ ਅਸੀਂ ਇਹ ਮੂਵੀ ਨਹੀਂ ਲਗਾਵਾਂਗੇ।
ਪਰ ਵਿਵਾਦ ਸਿਰਫ ਤੁਹਾਡੇ ਇਕੱਲਿਆਂ ਵਾਸਤੇ ਨਹੀਂ ਹੈ, ਵਿਵਾਦ ਹੋਰ ਸਿਨੇਮਾਜ਼ ਦੇ ਲਈ ਵੀ ਹੋਏਗਾ। ਜਿਹੜੇ ਹੋਰ ਸਿਨੇਮਾ ਨੇ, ਕਿਸੇ ਵੀ ਸ਼ਹਿਰ ਦੇ ਸਿਨੇਮਾ ਦੀ ਗੱਲ ਕਰੀਏ, ਵਰਲਡ ਵਾਈਡ ਜੇਕਰ ਇਹ ਫਿਲਮ ਰਿਲੀਜ਼ ਹੁੰਦੀ ਹੈ ਤੇ ਵਿਵਾਦ ਹਰ ਸ਼ਹਿਰ ਦੇ ਵਿੱਚ ਹੋਏਗਾ। ਪਰ ਤੁਸੀਂ ਹੀ ਅਜਿਹਾ ਕਿਉਂ ਕਹਿ ਰਹੇ ਹੋ ਵੀ ਜੇਕਰ ਰਿਲੀਜ਼ ਹੋ ਵੀ ਜਾਏਗੀ, ਕਿਸੇ ਵਿਵਾਦ ਦੇ ਵਿੱਚ ਅਸੀਂ ਨਹੀਂ ਪੈਣਾ ਚਾਹੁੰਦੇ?
ਕੁਛ ਗੱਲਾਂ ਹੁੰਦੀਆਂ ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜੀਆਂ ਹੁੰਦੀਆਂ, ਤਾਂ ਬਿਜ਼ਨਸ ਵੀ ਬਿਜ਼ਨਸ ਜ਼ਰੂਰੀ ਹੁੰਦੇ, ਬਟ ਹਰ ਇੱਕ ਕੰਮ ਬਿਜ਼ਨਸ ਲਈ ਨਹੀਂ ਕੀਤਾ ਜਾਂਦਾ। ਕੁਛ ਚੀਜ਼ਾਂ ਬਿਜ਼ਨਸ ਲਈ ਨਹੀਂ ਕੀਤੀਆਂ ਜਾਂਦੀਆਂ। ਇਸ ਮੂਵੀ ਦੇ ਆਉਣ ਨਾਲ ਤਾਂ ਮੇਰਾ ਤਾਂ ਖਿਆਲ ਨਹੀਂ ਕਿ ਪੰਜਾਬ ਵਿੱਚ ਮੂਵੀ ਤਾਂ ਰਿਲੀਜ਼ ਹੋਊਗੀ ਤਾਂ ਕਿਸੇ ਸਿਨੇਮਾ ਵਿੱਚ ਮੇਰੇ ਖਿਆਲ ਦੇ ਵਿੱਚ ਨਹੀਂ ਲੱਗੂਗੀ। ਜੇ ਕੋਈ ਲਗਾਵੇਗਾ ਤਾਂ ਉਹ ਸਿਨੇਮਾ ਦਾ ਲੋਕੀ ਨੁਕਸਾਨ ਕਰੂਗੇ, ਤਾਂ ਇੱਦਾਂ ਦੀ ਤੁਸੀਂ ਕੰਟਰੋਵਰਸੀ ਕਿਉਂ ਪਾਉਂਗੇ ਤੁਸੀਂ?
ਨਹੀਂ, ਤੁਹਾਨੂੰ ਲੱਗਦਾ ਕਿ ਜੇਕਰ ਇਹ ਫਿਲਮ ਕਿਸੇ ਵੀ ਸ਼ਹਿਰ ਦੇ ਵਿੱਚ ਰਿਲੀਜ਼ ਹੁੰਦੀ ਹੈ ਤੇ ਲੋਕਾਂ ਦੇ ਵੱਲੋਂ ਨੁਕਸਾਨ ਕੀਤਾ ਜਾਏਗਾ ਸਿਨੇਮਾ ਦਾ, ਜਾਂ ਲੋਕ ਇਸ ਫਿਲਮ ਨੂੰ ਵੇਖਣ ਨਹੀਂ ਪਹੁੰਚਣਗੇ?
ਜੀ ਬਿਲਕੁਲ ਬਿਲਕੁਲ, ਲੋਕੀ ਜਿਹੜੀਆਂ ਸੰਸਥਾਵਾਂ ਹੈਗੀਆਂ ਆ ਜਿਨ੍ਹਾਂ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ, ਉਹ ਕਿਉਂ ਉਹ ਫਿਲਮ ਮੂਵੀ ਇਹ ਚੱਲਣ ਦਊਗੀ? ਮੇਰਾ ਖਿਆਲ ਨਹੀਂ ਲੱਗੇਗੀ ਮੂਵੀ ਕਿਤੇ। ਆਲ ਓਵਰ ਇੰਡੀਆ ਜੇ ਲੱਗਦੀ ਵੀ ਆ ਮੂਵੀ ਤਾਂ ਉਹਦੇ ਵਿੱਚ ਜਦੋਂ ਸਾਡੀ ਆਪਸੀ ਭਾਈਚਾਰਕ ਸਾਂਝ ਨੂੰ ਖਤਰਾ ਹੈ ਤਾਂ ਲੋਕੀ ਵੀ ਇਹ ਮੂਵੀ ਕਿਉਂ ਦੇਖਣਗੇ?
ਉਹ ਸਾਡਾ।
ਨਹੀਂ, ਭਾਈਚਾਰਕ ਸਾਂਝ ਨੂੰ ਖਤਰਾ ਹੈ ਜਾਂ ਭਾਈਚਾਰਕ ਸਾਂਝ ਜਿਹੜੀ ਹੈ ਉਸ ਨੂੰ ਕਿਸੇ ਹੋਰ ਤਰੀਕੇ ਦੇ ਨਾਲ ਫਿਲਮ ਦੇ ਵਿੱਚ ਪੇਸ਼ ਕੀਤਾ ਗਿਆ, ਉਹ ਇੱਕ ਵੱਖਰੀ ਗੱਲ ਹੈ। ਪਰ ਕਿਤੇ ਨਾ ਕਿਤੇ ਕਈ ਲੋਕ ਅਜਿਹੇ ਨੇ ਜਿਹੜੇ ਚਾਹੁੰਦੇ ਨੇ ਕਿ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਨਾ ਲੱਗੇ, ਫਿਲਮ ਨੂੰ ਰਿਲੀਜ਼ ਨਾ ਕੀਤਾ ਜਾਏ। ਪਰ ਕੁਝ ਲੋਕ ਅਜਿਹੇ ਵੀ ਨੇ, Kangana Ranaut ਦੇ ਫੈਨਸ, ਜਿਹੜੇ ਇਹ ਫਿਲਮ ਵੇਖਣਾ ਚਾਹੁੰਦੇ ਨੇ। ਟ੍ਰੇਲਰ ਦੇ ਥੱਲੇ ਜੇਕਰ ਅਸੀਂ ਕਮੈਂਟਸ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਕਮੈਂਟਸ ਅਜਿਹੇ ਵੀ ਨੇ ਜੋ Kangana Ranaut ਦੇ ਹੱਕ ਦੇ ਵਿੱਚ ਨੇ। ਬਹੁਤ ਸਾਰੇ ਲੋਕ ਅਜਿਹੇ ਵੀ ਨੇ ਕਿ ਫਿਲਮ ਲੱਗਣੀ ਚਾਹੀਦੀ ਹੈ।
ਹਾਂਜੀ, ਪੰਜਾਬ ਤੋਂ ਬਾਹਰ ਸ਼ਾਇਦ ਇਹ ਮੂਵੀ ਚੱਲੇ, ਬਟ ਪੰਜਾਬ ਦੇ ਵਿੱਚ ਮੇਰਾ ਤਾਂ ਖਿਆਲ ਇਹ ਮੂਵੀ ਨਹੀਂ ਚੱਲੇਗੀ। ਜੇ ਚੱਲੀ ਵੀ ਤਾਂ ਮੇਰਾ ਤਾਂ ਖਿਆਲ ਕਿ ਪੰਜਾਬ ਵਿੱਚ 100% ਜਿੰਨੇ ਵੀ ਸਿਨੇਮਾਜ਼ ਵਾਲੇ ਸਾਡੇ ਓਨਰ ਹੈਗੇ ਆ, ਉਹਨਾਂ ਨਾਲ ਗੱਲ ਹੁੰਦੀ ਆ, ਤਾਂ ਇਹ ਪੰਜਾਬ ਦੇ ਵਿੱਚ ਤਾਂ ਪੋਸੀਬਲ ਹੈ ਨਹੀਂ। ਪੰਜਾਬ ਤੋਂ ਬਾਹਰ ਕੀ ਹੁੰਦਾ ਆ, ਤਾਂ ਜਿਹੜੇ ਸਿਆਣੇ ਲੋਕੀ ਆ ਮੂਵੀ ਨੂੰ ਮੂਵੀ ਤਰ੍ਹਾਂ ਦੇਖਣ, ਨਾ ਕਿ ਉਹ ਸਿੱਖਾਂ ਦੀ ਛਵੀ ਦੀ ਤਰ੍ਹਾਂ ਦੇਖਣ, ਜਾਂ ਕਿਉਂਕਿ ਸਿੱਖ ਕਮਿਊਨਿਟੀ ਇੱਕ ਬੜੀ ਚੰਗੀ ਕੌਮ ਹੈਗੀ ਆ, ਤਾਂ ਇੱਦਾਂ ਦੀ ਕੋਈ ਗੱਲ ਹੈ ਨਹੀਂ ਜੋ ਉਹ 'ਚ ਦਿਖਾਲਣ ਦੀ ਕੋਸ਼ਿਸ਼ ਕੀਤੀ ਗਈ ਆ।
ਇਹ ਸਿਰਫ ਫਿਲਮ ਦੇ ਵਿੱਚ ਸਿੱਖ ਕਮਿਊਨਿਟੀ ਬਾਰੇ ਹੀ ਨਹੀਂ, ਧਰਮ ਸਾਰੇ ਇੱਕੋ ਜਿਹੇ ਹੁੰਦੇ ਨੇ, ਲੋਕ ਸਾਰੇ ਹੀ ਇੱਕੋ ਨੇ, ਹੈ ਨਾ? ਉਸ ਪਰਮਾਤਮਾ ਦੇ ਬਣਾਏ ਹੋਏ ਲੋਕ ਨੇ, ਚਾਹੇ ਉਹ ਸਿੱਖ ਹੋਏ, ਚਾਹੇ ਉਹ ਹਿੰਦੂ ਹੋਏ, ਚਾਹੇ ਉਹ ਕਿਸੇ ਵੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੋਣ। ਪਰ ਜੇਕਰ ਲੋਕ ਦੇਖਣਾ ਪਸੰਦ ਕਰਨ ਇਸ ਫਿਲਮ ਨੂੰ, ਜੇਕਰ ਤੁਹਾਡੇ ਕੋਲ ਕੱਲ੍ਹ ਨੂੰ ਡਿਮਾਂਡ ਆਉਂਦੀ ਹੈ ਕਿ ਸ਼ਹਿਰਾਂ ਦੇ ਵਿੱਚ ਫਿਲਮ ਲੱਗ ਰਹੀ ਹੈ, ਇੱਥੇ ਵੀ ਲਗਾਈ ਜਾਏ, ਤੁਹਾਡੇ ਕੋਲ ਕਈ ਕਮਿਊਨਿਟੀਜ਼ ਆਈਆਂ ਜਿਨ੍ਹਾਂ ਨੇ ਤੁਹਾਨੂੰ ਅਪੀਲ ਕੀਤੀ ਕਿ ਇਹ ਫਿਲਮ ਨਾ ਲੱਗੇ, ਪਰ ਜੇਕਰ ਇਸ ਸ਼ਹਿਰ ਦੇ ਲੋਕ ਆ ਕੇ ਤੁਹਾਨੂੰ ਅਪੀਲ ਕਰਦੇ ਨੇ ਵੀ ਅਸੀਂ ਉਹ ਫਿਲਮ ਵੇਖਣੀ ਹੈ, ਬਾਕੀ ਸ਼ਹਿਰਾਂ ਦੇ ਵਿੱਚ ਲੋਕ ਪਸੰਦ ਕਰ ਰਹੇ ਨੇ, ਫਿਰ ਉਹ ਫਿਲਮ ਤੁਹਾਡੇ ਵੱਲੋਂ ਲਗਾਈ ਜਾਏਗੀ?
ਸੈਂਸਰ ਬੋਰਡ ਇਸ ਚੀਜ਼ ਨੂੰ ਸਰਟੀਫਾਈ ਹਲੇ ਕਰੂਗਾ, ਉਹ ਹਲੇ ਬਾਅਦ ਦੀਆਂ ਗੱਲਾਂ ਆ, ਕਿਉਂ ਫਿਲਹਾਲ ਇਸ ਚੀਜ਼ ਦੀ ਕੋਈ ਅਪਡੇਸ਼ਨ ਨਹੀਂ ਹੈਗੀ ਅਤੇ ਮੂਵੀ ਦੇ ਵਿੱਚੋਂ ਕੱਟ ਲੱਗਣ ਤੋਂ ਬਾਅਦ ਮੂਵੀ ਵਿੱਚ ਕੀ ਹੈਗਾ ਆ, ਹਾਲੇ ਸਾਡੇ ਕੋਲ ਕੋਈ ਅਪਡੇਸ਼ਨ ਨਹੀਂ ਹੈਗੀ ਇਸ ਚੀਜ਼ ਦੀ। ਨਵਾਂ ਟ੍ਰੇਲਰ ਲਾਂਚ ਨਹੀਂ ਹੋਇਆ, ਤਾਂ ਇਹਦੇ ਬਾਰੇ ਮੈਂ ਹਾਲੇ ਕੁਛ ਕਹਿ ਨਹੀਂ ਸਕਦਾ। ਹਾਂ, ਇਨ ਬਿਟਵੀਨ ਕੋਈ ਸਾਡੇ ਕੋਲ ਅਪਡੇਸ਼ਨ ਆਉਂਦੀ ਆ, ਕੋਈ ਮੂਵੀ ਦੇ ਵਿੱਚ ਜਿਹੜੇ ਗਲਤ ਸੀਨ ਸੀ ਉਹ ਕੱਟ ਦਿੱਤੇ ਜਾਂਦੇ ਆ, ਜਾਂ ਸਾਡੀ ਜਿਹੜੀ ਸੰਸਥਾਵਾਂ ਸਾਨੂੰ ਜੋ ਵੀ ਹੁਕਮ ਦੇਊਗੀਆਂ, ਅਸੀਂ ਉਸ ਹਿਸਾਬ ਨਾਲ ਚੱਲਾਂਗੇ ਜੀ।
ਪਰ ਸੈਂਸਰ ਬੋਰਡ ਹਮੇਸ਼ਾ, ਕੋਈ ਵੀ ਫਿਲਮ ਰਿਲੀਜ਼ ਹੋਣੀ ਹੋਵੇ, ਉਹ ਸੈਂਸਰ ਬੋਰਡ ਦੇ ਕੋਲ ਪਹਿਲਾਂ ਜਾਂਦੀ ਹੈ, ਜੇਕਰ ਉਸਨੂੰ ਸਰਟੀਫਿਕੇਟ ਮਿਲਦਾ ਹੈ ਫਿਰ ਹੀ ਉਹ ਸਿਨੇਮਾ ਘਰਾਂ ਦੇ ਵਿੱਚ ਆਉਂਦੀ ਹੈ, ਹੈ ਨਾ? ਪਰ ਸੈਂਸਰ ਬੋਰਡ ਦੇ ਵੱਲੋਂ ਵੀ ਇਹ ਚੀਜ਼ ਕਹੀ ਗਈ ਹੈ ਵੀ ਜਿਹੜੇ ਵਿਵਾਦਿਤ ਚੀਜ਼ਾਂ ਉਸ ਫਿਲਮ ਦੇ ਵਿੱਚ ਨੇ, ਜਿਸ ਤੋਂ ਜਿਹੜਾ ਮਾਹੌਲ ਹੈ ਪੰਜਾਬ ਦਾ ਜਾਂ ਕਿਤੇ ਦਾ ਵੀ ਉਹ ਖਰਾਬ ਹੋ ਸਕਦਾ ਹੈ, ਉਹ ਚੀਜ਼ਾਂ ਫਿਲਮ ਦੇ ਵਿੱਚੋਂ ਕੱਟ ਦਿੱਤੀਆਂ ਜਾਣਗੀਆਂ।
ਹਾਂਜੀ, ਇਸ ਤਰ੍ਹਾਂ ਹੀ ਆ ਜਿੱਦਾਂ ਕੰਗਨਾ ਜੀ ਨੇ 2-4 ਦਿਨ ਪਹਿਲਾਂ ਇੱਕ ਬਿਆਨ ਦਿੱਤਾ ਸੀਗਾ, ਉਹ ਵੀ ਪੰਜਾਬ ਦੇ ਅਗੇਂਸਟ ਸੀਗਾ। ਉਹ ਆਪਣੀ ਛਵੀ ਖੁਦ ਖਰਾਬ ਕਰੀ ਜਾਂਦੇ ਆ, ਹੈ ਨਾ। ਉਹਨਾਂ ਨੂੰ ਪੋਜ਼ੀਟਿਵ ਸੋਚਣਾ ਚਾਹੀਦਾ ਕਿ ਪੰਜਾਬ ਵੀ ਇਸ ਦੇਸ਼ ਦਾ ਹਿੱਸਾ ਆ, ਅੰਗ ਆ। ਪੰਜਾਬ ਇਸ ਦੇਸ਼ ਲਈ ਹਰ ਵੇਲੇ ਖੜ੍ਹਾ ਆ। ਸਾਡੇ ਸਿੱਖ ਭਰਾ ਜਾਂ ਹਿੰਦੂ ਭਰਾ ਇਕੱਠੇ ਰਹਿੰਦੇ ਆ, ਤਾਂ ਇੱਦਾਂ ਦੇ ਬਿਆਨਬਾਜ਼ੀ ਕਰਕੇ ਆਪਣੀ ਉਹ ਬਿਜ਼ਨਸ ਵੀ ਖਰਾਬ ਕਰਦੇ ਆ, ਉਹਦੇ ਨਾਲ ਸਾਡਾ ਬਿਜ਼ਨਸ ਵੀ ਖਰਾਬ ਹੁੰਦਾ। ਇੱਦਾਂ ਮੂਵੀ ਹੋ ਸਕਦਾ ਕਿ ਮੂਵੀ ਪੰਜਾਬ ਦੇ ਬਹੁਤ ਚੱਲੇ ਜੇ ਚੰਗੀ ਹੋਵੇ, ਬਟ ਇੱਦਾਂ ਦੀਆਂ ਬਿਆਨ ਦੇਣੇ, ਇੱਦਾਂ ਨੈਗੇਟਿਵਿਟੀ ਫੈਲਾਉਣੀ ਪੰਜਾਬ ਦੇ ਖਾਤਰ, ਅਸੀਂ ਹੁਣ ਇੰਨੇ ਜਣੇ ਖੜ੍ਹੇ ਹਾਂ, ਅਸੀਂ ਇੱਥੇ ਕਿੰਨੇ ਬੰਦੇ ਨਸ਼ਾ ਕਰਦੇ ਆ, ਹੈ ਨਾ। ਉਹ ਕਹਿੰਦੇ ਕਿ ਪੰਜਾਬ ਦੇ ਵਿੱਚ ਹਰ ਬੰਦਾ ਨਸ਼ਈ ਆ, ਹਰ ਬੰਦਾ ਚਿੱਟਾ ਲੈ ਰਿਹਾ। ਪੰਜਾਬ ਬੜਾ ਹੀ ਮਤਲਬ ਫਰੈਂਡਲੀ ਸੂਬਾ ਹੈਗਾ, ਤੁਸੀਂ ਦੇਖਿਆ ਹੋਣਾ ਪੰਜਾਬ ਹਰ ਵੇਲੇ ਜਦੋਂ ਵੀ ਕੋਈ ਇਸ ਦੇਸ਼ ਦੇ ਵਿੱਚ ਕੋਈ ਵੀ ਆਫਤ ਆਉਂਦੀ ਆ ਤਾਂ ਪੰਜਾਬ ਹਰ ਵੇਲੇ ਉਹਨਾਂ ਦੇ ਨਾਲ ਪਹਿਲਾਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦਾ, ਹੈ ਨਾ। ਪੰਜਾਬ ਹਰ ਵੇਲੇ ਜਿੱਥੇ ਵੀ ਕੋਈ ਜ਼ਰੂਰਤ ਹੋਵੇ, ਹਿਮਾਚਲ ਲੈ ਲਓ, ਜਾਂ ਆਲ ਓਵਰ ਇੰਡੀਆ ਕਿਤੇ ਵੀ ਲਾ ਲਓ, ਤਾਂ ਪੰਜਾਬੀ ਹਰ ਵੇਲੇ ਸਾਥ ਦਿੰਦੇ ਆ। ਤਾਂ ਕੰਗਣਾ ਜੀ ਨੂੰ ਇੱਦਾਂ ਦੇ ਬਿਆਨ ਦੇ ਕੇ ਆਪਣੀ ਛਵੀ ਨਹੀਂ ਖਰਾਬ ਕਰਨੀ ਚਾਹੀਦੀ।
ਪਰ ਉਹ ਬਿਆਨ ਵੀ ਉਹਨਾਂ ਦੇ ਪੰਜਾਬੀਆਂ ਬਾਰੇ ਨੇ। ਹਿਮਾਚਲ ਦੇ ਵਿੱਚ ਉਹਨਾਂ ਦੀ ਕੋਈ ਮੀਟਿੰਗ ਚੱਲ ਰਹੀ ਸੀ ਕਿ ਲੋਕਾਂ ਦੇ ਨਾਲ ਉਹ ਸੰਬੋਧਨ ਕਰਦੇ ਹੋਏ ਨਜ਼ਰ ਆਏ ਲੋਕਾਂ ਨੂੰ, ਤੇ ਇਹ ਕਹਿੰਦੇ ਹੋਏ ਨਜ਼ਰ ਆਏ ਵੀ ਪੰਜਾਬੀ ਜਿਹੜੇ ਨੇ ਉਹ ਨਸ਼ਾ ਕਰਦੇ ਨੇ, ਪੰਜਾਬ ਤੋਂ ਹੀ ਜਿਹੜਾ ਨਸ਼ਾ ਉਹ ਸਪਲਾਈ ਹੋ ਰਿਹਾ।
ਨਹੀਂ, ਇਹ ਬਿਲਕੁਲ ਗਲਤ ਆ ਜੀ। ਪੰਜਾਬ ਤੁਸੀਂ ਵੀ ਪੰਜਾਬ 'ਚ ਰਹਿੰਦੇ ਆ, ਤਾਂ ਅਸੀਂ ਵੀ ਪੰਜਾਬ 'ਚ ਰਹਿੰਦੇ ਆ, ਅਤੇ ਪੰਜਾਬ ਤੁਸੀਂ ਘੁੰਮ ਕੇ ਦੇਖ ਲਓ ਮੇਰੇ ਨਾਲ, ਤੁਸੀਂ ਇੱਕ ਰੈਂਡਮਲੀ 100 ਬੰਦੇ ਨੂੰ ਮਿਲ ਲਓ, ਤਾਂ ਉਹਦੇ ਵਿੱਚ ਕਿੰਨੇ ਬੰਦੇ ਨਸ਼ਾ ਕਰਦੇ ਹੋਗੇ? ਦੋ ਬੰਦੇ ਕਰਦੇ ਹੋਗੇ, ਤਿੰਨ ਕਰਦੇ ਹੋਗੇ, ਇੰਨੇ ਤਾਂ ਹਰੇਕ ਸੂਬੇ 'ਚ ਹੁੰਦਾ ਹੀ ਆ। ਕਿ ਹਿਮਾਚਲ ਦੇ ਵਿੱਚ ਸ਼ਰਾਬ ਦੇ ਠੇਕੇ ਹੈ ਨਹੀਂ, ਜਾਂ ਹੋਰ ਆਲੇ ਦੁਆਲੇ ਜਿੰਨੇ ਵੀ ਸਟੇਟਾਂ ਹੈਗੀਆਂ ਉੱਥੇ ਸ਼ਰਾਬ ਦੇ ਠੇਕੇ ਹੈ ਨਹੀਂ, ਜਾਂ ਡੋਡੇ ਨਹੀਂ ਵਿਕਦੇ, ਜਾਂ ਅਫੀਮ ਨਹੀਂ ਵਿਕਦੀ, ਹੈ ਨਾ? ਤਾਂ ਪੰਜਾਬ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ? ਇਹ ਗਲਤ ਹੈ।
ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਕੰਗਨਾ ਦਾ ਕਿਸਾਨਾਂ ਨੂੰ ਟਾਰਗੇਟ ਕਰਨਾ, ਪੰਜਾਬੀਆਂ ਨੂੰ ਟਾਰਗੇਟ ਕਰਨਾ, ਇਹ ਉਹਨਾਂ ਦੀ ਕੋਈ ਸਾਜ਼ਿਸ਼ ਹੋ ਸਕਦੀ ਹੈ ਸਿਆਸਤ ਦੇ ਵਿੱਚ ਟਿਕੇ ਰਹਿਣ ਦੇ ਲਈ?
ਮੇਰੇ ਤਾਂ ਖਿਆਲ ਕਿ ਉਹਨਾਂ ਦੀ ਸਾਜ਼ਿਸ਼ ਤਾਂ ਨਹੀਂ ਹੋ ਸਕਦੀ, ਉਹਨਾਂ ਦੇ ਮਾਇੰਡ 'ਚ ਕੁਛ ਬੈਠ ਗਿਆ ਆ। ਉਹ ਵਿਚਾਰ ਆ ਕੇ ਪੰਜਾਬੀ ਲੋਕਾਂ ਨੂੰ ਮਿਲਣ, ਇੱਥੇ ਬੈਠਣ, ਪੰਜਾਬੀ ਲੋਕਾਂ ਨੂੰ ਜਾਣਨ ਕਿ ਪੰਜਾਬ ਦੇ ਲੋਕ ਕਿਸ ਤਰ੍ਹਾਂ ਹਨ, ਤਾਂ ਸ਼ਾਇਦ ਉਹ ਨਿਕਲ ਸਕਦਾ। ਉਹਨਾਂ ਦੇ ਮਾਇੰਡ ਵਿੱਚ ਕੁਛ ਬੈਠ ਗਿਆ ਆ, ਪਤਾ ਨਹੀਂ ਕੀ ਨੈਗੇਟਿਵਿਟੀ ਹੋਊਗੀ।
ਨਹੀਂ, ਪਰ ਜਦੋਂ ਜੇਕਰ ਆਪਾਂ ਕਿਸਾਨੀ ਧਰਨੇ ਦੀ ਗੱਲ ਕਰੀਏ ਤਾਂ ਉਸ ਬਾਰੇ ਵੀ ਜਦੋਂ ਕਿਸਾਨੀ ਧਰਨਾ ਲੱਗਾ ਸੀ, ਦਿੱਲੀ ਦੇ ਵਿੱਚ ਮੋਰਚਾ ਲੱਗਾ ਸੀਗਾ, ਉਦੋਂ ਵੀ Kangana Ranaut ਦੇ ਕਾਫੀ ਬਿਆਨ ਸਾਹਮਣੇ ਆਏ ਸੀਗੇ। ਉਦੋਂ ਕਿਸਾਨਾਂ ਨੂੰ ਗਲਤ ਕਿਹਾ ਗਿਆ ਕਿ ਜਿਹੜੇ ਉਹ ਕਾਲੇ ਕਾਨੂੰਨ ਕਿਸਾਨਾਂ ਦੇ ਵੱਲੋਂ ਜਿਹੜੇ ਰੱਦ ਕਰਵਾਏ ਗਏ, ਪਰ ਉਹਨਾਂ ਦਾ ਅਜਿਹੇ ਬਿਆਨ ਉਦੋਂ ਸਾਹਮਣੇ ਆਉਂਦੇ ਸੀਗੇ ਕਿ ਮੋਦੀ ਜੀ ਦੇ ਵੱਲੋਂ ਜਿਹੜੇ ਉਹ ਕਾਨੂੰਨ ਬਣਾਏ ਗਏ ਨੇ ਉਹ ਬਿਲਕੁਲ ਠੀਕ ਨੇ, ਕਿਸਾਨਾਂ ਨੂੰ ਉੱਠ ਜਾਣਾ ਚਾਹੀਦਾ ਹੈ, ਜਦਕਿ ਹਾਲੇ ਵੀ ਕਿਸਾਨ ਧਰਨਾ ਲਾ ਕੇ ਬੈਠੇ ਹੋਏ ਨੇ।
ਜੀ ਬਿਲਕੁਲ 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 ਬੈਠੇ ਆ ਜੀ। ਬਾਕੀ ਕੰਗਣਾ ਜੀ ਦੀ ਆਪਣੀ ਸੋਚ ਹੈਗੀ ਆ, ਉਹ ਕਿਉਂ ਨੈਗੇਟਿਵਿਟੀ ਉਹਨਾਂ ਦੇ ਮਾਇੰਡ 'ਚ ਇੰਨੀ ਭਰੀ ਹੋ ਆ, ਉਹ ਖੁਦ ਜਾਣਨ ਉਹ। ਬਾਕੀ ਆਲ ਓਵਰ ਤੁਸੀਂ Bollywood ਲੈ ਲਓ ਜਾਂ Bollywood ਦੇ ਵਿੱਚ ਜੇ ਨੈਗੇਟਿਵਿਟੀ, ਸਿਰਫ ਕੰਗਣਾ ਜੀ ਪੰਜਾਬ ਦੇ ਲਈ ਇੱਦਾਂ ਦੇ ਬਿਆਨ ਦਿੰਦੇ ਆ, ਬਾਕੀ ਇੰਨੇ ਸਟਾਰਸ ਹੈਗੇ ਤੋਂ ਨਹੀਂ ਕੀਤੀ ਅੱਜ ਤੱਕ ਪੰਜਾਬ ਲਈ ਕੁਛ ਨਹੀਂ ਬੋਲਿਆ। ਈਵਨ then ਆਪਣੀ ਸ਼ੂਟਿੰਗਸ ਵਗੈਰਾ ਉਹ ਪੰਜਾਬ 'ਚ ਕਰਦੇ ਆ, ਅਤੇ ਕੰਗਣਾ ਜੀ ਦੀ ਮੂਵੀ ਦੀ ਕੋਈ ਸ਼ੂਟਿੰਗ ਨਹੀਂ ਇੱਥੇ ਹੁੰਦੀ, ਉਹ ਨੈਗੇਟਿਵ ਬਿਆਨ ਹੀ ਆਉਂਦੇ ਆ। ਤਾਂ ਮੇਰਾ ਤਾਂ ਉਹਨਾਂ ਨੂੰ ਇਹੀ ਸੁਝਾਅ ਆ, ਉਹਨਾਂ ਨੂੰ ਇੱਦਾਂ ਦਾ ਬਿਆਨ ਨਹੀਂ ਦੇਣੇ ਚਾਹੀਦੇ। ਪੰਜਾਬੀ ਲੋਕ ਬੜੇ ਚੰਗੇ ਆ, ਜੇ ਚਲੋ ਠੀਕ ਆ ਪਹਿਲਾਂ ਕੁਛ ਬੋਲ ਬੈਠੇ, ਉਹ ਮਾਫੀ ਮੰਗ ਕੇ ਉਹਨੂੰ ਖਤਮ ਕਰ ਸਕਦੇ ਆ ਕੰਟਰੋਵਰਸੀ।
ਪਰ ਕੰਗਨਾ ਜਦੋਂ ਸਹੁੰ ਚੁੱਕਣ ਜਾਣਾ ਸੀਗਾ ਉਹਨਾਂ ਨੇ ਦਿੱਲੀ, ਜਦੋਂ MP ਬਣੇ ਸੀਗੇ ਉਹ, ਉਦੋਂ ਏਅਰਪੋਰਟ 'ਤੇ ਉਹਨਾਂ ਦੇ ਨਾਲ ਇੱਕ ਕਾਂਡ ਹੋਇਆ ਸੀਗਾ।
ਜੀ ਜੀ
ਇੱਕ ਪੰਜਾਬੀ ਕੁੜੀ ਦੇ ਵੱਲੋਂ ਉਹਨਾਂ ਦੇ ਜਿਹੜੇ ਸਟਾਫ ਸੀਗਾ ਉਹਨਾਂ ਦੇ ਵੱਲੋਂ ਥੱਪੜ ਮਾਰਿਆ ਗਿਆ ਸੀਗਾ।
ਬਿਲਕੁਲ ਹੋਇਆ ਸੀ, ਬਿਲਕੁਲ ਹੋਇਆ ਸੀ, ਬਿਲਕੁਲ ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਵੀ Kangana Ranaut ਨੇ ਲਾਈਵ ਹੋ ਕੇ ਉਹ ਸਾਰਾ ਕਿੱਸਾ ਦੱਸਿਆ ਸੀਗਾ ਕਿ ਉਹ ਕੁੜੀ ਦੀ ਗਲਤੀ ਹੈ, ਪਰ ਬਹੁਤ ਸਾਰੇ ਜਿਹੜੇ ਲੋਕ ਸੀਗੇ ਉਹ Kangana Ranaut ਦੇ ਹੱਕ ਦੇ ਵਿੱਚ ਨਹੀਂ ਖੜ੍ਹੇ, ਉਹ ਉਸ ਕੁੜੀ ਦੇ ਹੱਕ ਦੇ ਵਿੱਚ ਖੜ੍ਹੇ ਸੀਗੇ ਉਦੋਂ।
ਜੀ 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 ਬਿਲਕੁਲ ਬਿਲਕੁਲ ਹੋਇਆ ਸੀ। ਤੁਸੀਂ ਦੇਖੋ ਨਾ ਤੁਹਾਡੇ ਨਾਲ ਕੀ ਵਾਪਰ ਰਿਹਾ, ਤੁਹਾਡੇ ਮਾਇੰਡ ਵਿੱਚ ਕੀ ਭਰ ਰਿਹਾ। ਤੁਸੀਂ ਕੰਗਣਾ ਜੀ ਇੱਕ ਬਹੁਤ ਰਿਸਪੈਕਟਡ ਸੀਟ 'ਤੇ ਬੈਠੇ ਆ, ਜਾਂ ਉਹਨਾਂ ਦੀ ਜਿਹੜੀ ਇਮੇਜ ਹੈਗੀ ਬਹੁਤ ਵੱਡੀ ਹੈਗੀ ਆ, ਉਹ ਜੋ ਵੀ ਬੋਲਦੇ ਆ ਲੋਕੀ ਉਹਨੂੰ ਫੋਲੋ ਕਰਦੇ ਆ, ਤਾਂ ਉਹਨਾਂ ਨੂੰ ਇੱਦਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ ਹੈ ਨਾ ਜਿਹੜੇ ਕਿਸੇ ਦੇ ਦਿਲ ਨੂੰ ਹਰਟ ਕਰੇ। ਹੁਣ ਇੱਕ ਮੈਨੂੰ ਤਾਂ ਇੰਨਾ ਪਤਾ ਕਿ ਉਸ ਬੇਟੀ ਦੀ ਜਿਹੜੀ ਮਾਂ ਸੀਗੀ ਉਹ ਉੱਥੇ ਧਰਨੇ 'ਚ ਬੈਠੇ ਸੀਗੇ, ਤਾਂ ਹੁਣ ਕੰਗਣਾ ਜੀ ਨੂੰ ਉਹਨਾਂ ਨੂੰ ਟਾਰਗੇਟ ਕੀਤਾ ਸੀਗਾ, ਤਾਂ ਉਹਨਾਂ ਨੂੰ ਕੋਈ ਸੋਚ ਕੇ ਬੋਲਣਾ ਚਾਹੀਦਾ। ਕੋਈ ਵੀ ਬੱਚਾ ਆ ਆਪਣੀ ਮਾਂ ਦੀ ਬੇਇੱਜ਼ਤੀ ਥੋੜ੍ਹੀ ਵਰਤਾ ਕਰੂਗਾ। ਉਹਨਾਂ ਦੇ ਮਨ 'ਚ ਇਹ ਗੱਲ ਸੀਗੀ ਤਾਂ ਉਸ ਵੇਲੇ ਉਹਨਾਂ ਦੇ ਸਾਹਮਣੇ ਆਇਆ ਤਾਂ ਉਹ ਅਟੈਕ ਹੋ ਗਿਆ। ਅਦਰਵਾਈਜ਼ ਉਹਨੇ ਅਟੈਕ ਵੱਡਾ ਕਰ ਸਕਦੀ ਸੀ, ਬਟ ਉਹਨੇ ਸਮਝਦਾਰੀ ਵਰਤੀ, ਉਹਨੇ ਕੁਛ ਇੱਦਾਂ ਦਾ ਨਹੀਂ ਕੀਤਾ। ਠੀਕ ਆ, ਜੋ ਕੀਤਾ ਉਹ ਗਲਤ ਸੀਗਾ, ਬਟ ਉਹਦੇ ਕੋਲ ਆਪਸ਼ਨ ਉਹੀ ਸੀਗੀ ਉਸ ਟਾਈਮ, ਹੈ ਨਾ। ਅਤੇ ਇੱਦਾਂ ਦੇ ਕੰਮ ਨਹੀਂ ਹੋਣੇ ਚਾਹੀਦੇ। ਸੀਗਾ ਤਾਂ ਗਲਤ ਹੀ, ਆਖਰੀ 'ਚ ਗੱਲਬਾਤ ਇਹ ਹੈ ਨਾ, ਕੰਗਨਾ ਜੀ ਨੂੰ ਚਾਹੀਦਾ ਬੈਠ ਕੇ ਗੱਲ ਕਰੇ। ਪੰਜਾਬੀ ਇੱਦਾਂ ਦੇ ਨਹੀਂ ਹੈਗੇ ਕਿ ਪੰਜਾਬੀ ਬਹੁਤ ਚੰਗੀ ਕੌਮ ਹੈਗੀ ਆ। ਪੰਜਾਬੀ, ਹਿੰਦੂ, ਅਸੀਂ ਪੰਜਾਬ ਦੇ ਸਾਰੇ ਇਕੱਠੇ ਰਹਿੰਦੇ ਹਾਂ, ਸਾਰੇ ਭਰਾ ਹੈਗੇ ਆ। ਸਾਡੇ ਆਪਸ 'ਚ ਰੋਜ਼ ਹਰ ਦੇ ਫੰਕਸ਼ਨ 'ਤੇ ਜਾਣਾ, ਹਿੰਦੂ, ਮੁਸਲਿਮ, ਸਿੱਖ ਸਾਰੇ ਇੱਥੇ ਇਕੱਠੇ ਹੈਗੇ ਆ। ਪੰਜਾਬ ਵਿੱਚ ਇੱਦਾਂ ਦੀ ਗੱਲ ਹੀ ਹੈ ਨਹੀਂ ਜੋ ਦਿਖਾਲਣ ਦੀ ਕੋਸ਼ਿਸ਼ ਕਰ ਰਹੇ ਨੇ।
ਪਰ ਫਿਲਮ ਦੇ ਵਿੱਚ ਜੋ ਕਹਾਣੀ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਪਹਿਲਾਂ ਹੋ ਚੁੱਕਿਆ ਹੈ, ਉਹੀ ਕਹਾਣੀ ਦਿਖਾਈ ਗਈ ਹੈ। ਕੀ ਲੱਗਦਾ ਕਿ ਅਜਿਹੀਆਂ ਫਿਲਮਾਂ ਨਹੀਂ ਬਣਨੀਆਂ ਚਾਹੀਦੀਆਂ? ਜੇਕਰ ਬਣੀ ਹੈ ਤੇ ਫਿਰ ਪਹਿਲਾਂ ਹੀ ਉਹਨਾਂ ਨੂੰ ਕਹਾਣੀ ਜਿਹੜੀ Kangana Ranaut, ਕਿਉਂਕਿ ਇਸ ਫਿਲਮ ਨੂੰ ਡਾਇਰੈਕਟ ਵੀ ਕਰ ਰਹੇ ਨੇ, ਮੇਨ ਲੀਡ 'ਤੇ ਵੀ ਨੇ, ਪ੍ਰੋਡਿਊਸਰ ਵੀ ਉਹੀ ਨੇ, ਫਿਲਮ ਬਣਾਉਣ ਤੋਂ ਪਹਿਲਾਂ ਹੀ ਉਹਨਾਂ ਨੂੰ ਇੱਕ ਵਾਰੀ ਜਿਹੜੀ ਸਕ੍ਰਿਪਟ ਆ ਉਹ ਸੈਂਸਰ ਬੋਰਡ ਨੂੰ ਭੇਜ ਦੇਣੀ ਚਾਹੀਦੀ ਸੀਗੀ।
ਜੀ ਬਿਲਕੁਲ, ਸੈਂਸਰ ਬੋਰਡ ਨੂੰ ਸਕ੍ਰਿਪਟ ਵੀ ਭੇਜਣੀ ਚਾਹੀਦੀ ਸੀ ਔਰ ਪੰਜਾਬ ਦੇ ਜਿਹੜੇ ਲੋਕਲ ਇੱਥੇ ਦੀਆਂ ਸੰਸਥਾਵਾਂ ਉਹਨਾਂ ਨਾਲ ਡਿਸਕਸ ਕਰਨੀ ਚਾਹੀਦੀ ਸੀਗੀ। ਔਰ ਦੂਜੀ ਹਿਸਟੋਰੀਕਲ ਮੂਵੀਆਂ ਬਹੁਤ ਚੰਗੀਆਂ ਹੈਗੀਆਂ। ਤੁਸੀਂ ਦੇਖੋ, ਅਰਦਾਸ ਸਰਬੱਤ ਦੇ ਭਲੇ ਦੀ ਮੂਵੀ ਆਈ ਆ, ਬੀਬੀ ਰਜਨੀ, ਜਿਹੜੀਆਂ ਲੋਕਾਂ ਨੂੰ ਦੱਸਣ ਦੀ ਜ਼ਰੂਰਤ ਹੈਗੀ ਆ। ਇੱਦਾਂ ਦੀਆਂ ਮੂਵੀਆਂ ਜਿਹੜੀਆਂ ਜੋ ਠੀਕ ਆ ਪੰਜਾਬ 'ਚ ਚੰਗਾ ਮਾੜਾ ਸਮਾਂ ਸੀ ਉਹ ਬੀਤ ਚੁੱਕਾ ਨਾ, ਉਹਨਾਂ ਨੂੰ ਦੁਬਾਰਾ ਤੁਸੀਂ ਵੱਡੇ ਪਰਦੇ 'ਤੇ ਦਿਖਾ ਕੇ ਕੀ ਪੇਸ਼ ਕਰਨਾ ਚਾਹੁੰਦੇ ਆ ਨਾ। ਉਹ ਵੱਡੇ ਪਰਦੇ 'ਤੇ ਜਦੋਂ ਵੀ ਕੋਈ ਵੀ ਚੀਜ਼ ਆਉਂਦੀ ਆ ਤਾਂ ਉਹ ਤੁਹਾਡੇ ਮਾਇੰਡ ਨੂੰ ਕੈਪਚਰ ਬਹੁਤ ਜਲਦੀ ਕਰਦੀ ਆ, ਹੈ ਨਾ। ਨੈਗੇਟਿਵਿਟੀ ਫੈਲਾਉਂਗੇ ਤਾਂ ਨੈਗੇਟਿਵਿਟੀ ਫੈਲਣ ਤਾਂ ਇੱਕ ਮਿੰਟ ਹੀ ਨਹੀਂ ਲੱਗਣਾ, ਅਤੇ ਜਦੋਂ ਫਿਰ ਅੱਗ ਫੈਲਣ ਜਾਂਦੀ ਆ ਉਹਨੂੰ ਰੋਕਣਾ ਬਹੁਤ ਮੁਸ਼ਕਲ ਹੋ ਜਾਂਦਾ। ਤਾਂ ਇੱਦਾਂ ਦੀਆਂ ਚੀਜ਼ਾਂ ਨੂੰ ਪ੍ਰਮੋਟ ਕਿਉਂ ਕਰਨਾ? ਮੈਂ ਤਾਂ ਨਹੀਂ ਚਾਹੂੰਗਾ, ਸਰਕਾਰ ਨੂੰ ਵੀ ਦੇਖਣਾ ਚਾਹੀਦਾ, ਸੈਂਸਰ ਬੋਰਡ ਨੂੰ ਵੀ, ਕਿ ਇੱਦਾਂ ਦੀਆਂ ਚੀਜ਼ਾਂ ਨੂੰ ਪ੍ਰਮੋਟ ਨਾ ਕਰੋ। ਚੰਗੀਆਂ ਚੀਜ਼ਾਂ ਬਹੁਤ ਬਹੁਤ ਸਿੱਖ ਇਤਿਹਾਸ ਦੀਆਂ ਗੱਲਾਂ ਲੁਕੀਆਂ ਜਿਹੜੀਆਂ ਵੱਡੇ ਪਰਦੇ 'ਤੇ ਆਉਣ ਤੋਂ ਬਾਕੀ ਆ, ਜਾਂ ਹੋਰ ਜਿਹੜੀਆਂ ਇੰਡੀਆ ਦੇ ਵਿੱਚ ਜਿਹੜੇ ਜਿੰਨੇ ਵੀ ਯੋਧੇ ਹੋਏ ਆ ਉਹਨਾਂ ਦੀਆਂ ਸਟੋਰੀਆਂ ਆਉਣੀਆਂ ਬਾਕੀ ਆ। ਉਹ ਤੁਸੀਂ ਇੱਦਾਂ ਦੀਆਂ ਚੀਜ਼ਾਂ ਵੀ ਮੂਵੀਆਂ ਬਣਾਓ, ਬਜਾਏ ਇੱਦਾਂ ਦੀਆਂ ਜਿਹੜੀਆਂ ਮਾੜੀਆਂ ਜਾਂ ਚੰਗੀਆਂ ਗੱਲਾਂ, ਆਪਾਂ ਉਹਦੇ ਵਿੱਚ ਨਹੀਂ ਪੈਣਾ। ਤੁਸੀਂ ਉਹਨਾਂ ਨੂੰ ਪ੍ਰਮੋਟ ਕਿਉਂ ਕਰਦੇ ਆ?
ਅੱਛਾ, ਹੁਸ਼ਿਆਰਪੁਰ ਦੇ ਵਿੱਚ ਹੋਰ ਵੀ ਸਿਨੇਮਾਜ਼ ਨੇ, ਉਹਨਾਂ ਦੇ ਵੱਲੋਂ ਤੁਹਾਡੀ ਕਿਸੇ ਨਾਲ ਮੀਟਿੰਗ ਹੋਈ ਕਿ ਇਹ ਫਿਲਮ ਉਹਨਾਂ ਦੇ ਸਿਨੇਮਾ ਘਰਾਂ ਦੇ ਵਿੱਚ ਲੱਗੇਗੀ? ਉਹਨਾਂ ਦੀ ਸਹਿਮਤੀ ਹੈ ਤੁਹਾਡੇ ਨਾਲ ਕਿ ਉਹ ਆਪਣੇ ਸਿਨੇਮਾਜ਼ ਦੇ ਵਿੱਚ ਫਿਲਮ ਲਾਉਣਗੇ?
ਜੀ ਬਿਲਕੁਲ, ਹੁਸ਼ਿਆਰਪੁਰ ਦੇ ਵਿੱਚ ਤਿੰਨ ਸਿਨੇਮੇ ਹੋਰ ਆ, ਹੁਸ਼ਿਆਰਪੁਰ ਦੇ ਵਿੱਚ ਮੂਵੀ ਨਹੀਂ ਲੱਗੇਗੀ, ਕਿਉਂਕਿ ਜਿੰਨੀਆਂ ਸੰਸਥਾਵਾਂ ਸੀਗੀਆਂ ਉਹ ਸਾਰੇ ਸਿਨੇਮਾ 'ਚ ਗਈਆਂ ਸੀ, ਸਾਡੇ ਕੋਲ ਵੀ ਆਈਆਂ ਸੀਗੀਆਂ ਅਤੇ ਸਾਰਿਆਂ ਕੋਲ ਰਿਟਰਨ ਲਿਆ ਕਿ ਅਸੀਂ ਮੂਵੀ ਨਹੀਂ ਲਗਾਵਾਂਗੇ। ਈਵਨ ਹੁਸ਼ਿਆਰਪੁਰ, ਜਲੰਧਰ ਦੇ ਵਿੱਚ ਮੈਨੂੰ ਪਤਾ ਹੈਗਾ ਕਿ ਮੂਵੀ ਨਹੀਂ ਲੱਗੇਗੀ। ਲੁਧਿਆਣੇ ਵੀ I think ਸਾਡੇ ਜਿਹੜਾ ਓਮ ਜੀ ਗਰੁੱਪ ਸਿਨੇਮਾਜ਼ ਹੈਗੇ ਆ, 40-45 ਸਿਨੇਮਾਜ਼ ਉਹਨਾਂ ਦੇ ਅੰਡਰ, ਅਸੀਂ ਵੀ ਉਹਨਾਂ ਦੇ ਅੰਡਰ ਹੈਗੇ ਆ, ਤਾਂ ਉਹਨਾਂ ਵਿੱਚ ਕਿਸੇ ਸਿਨੇਮਾਜ਼ ਦੀ ਮੂਵੀ ਨਹੀਂ ਲੱਗੇਗੀ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ Kangana Ranaut ਦੀ ਇਸ ਫਿਲਮ ਦੀ ਉਡੀਕ ਕਰ ਰਹੇ ਨੇ? ਕਈ ਲੋਕ ਅਜਿਹੇ ਵੀ ਨੇ ਜਿਹੜੇ ਕਹਿ ਰਹੇ ਨੇ ਕਿ ਕੰਗਨਾ ਦੀ ਇਹ ਫਿਲਮ ਅਸੀਂ ਵੇਖਣਾ ਚਾਹੁੰਦੇ ਹਾਂ ਕਿ ਜੋ ਮਾਹੌਲ ਉਸ ਵੇਲੇ ਸੀਗਾ ਉਹ ਇਸ ਫਿਲਮ ਦੇ ਵਿੱਚ ਵਿਖਾਇਆ ਗਿਆ, ਪਰ ਸੈਂਸਰ ਬੋਰਡ ਦੇ ਵੱਲੋਂ ਕੱਟ ਵੀ ਲਾ ਦਿੱਤੇ ਗਏ ਨੇ। ਫਿਲਮ ਨੂੰ ਉਸੇ ਤਰੀਕੇ ਦੇ ਨਾਲ ਪੇਸ਼ ਕੀਤਾ ਜਾਵੇਗਾ ਕਿ ਕੋਈ ਵੀ ਮਾਹੌਲ ਖਰਾਬ ਨਾ ਹੋਵੇ। ਉਹ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਪਰ ਜਿਹੜੇ ਲੋਕ ਇਸ ਫਿਲਮ ਦਾ ਬੇਸਬਰੀ ਦੇ ਨਾਲ ਉਡੀਕ ਕਰ ਰਹੇ ਨੇ?
ਮੇਰਾ ਲੋਕਾਂ ਨੂੰ ਇਹ ਅਪੀਲ ਹੈਗੀ ਆ ਕਿ ਕੰਗਨਾ ਜੀ ਨੂੰ ਐਜ਼ ਏ ਐਕਟਰ ਤੁਸੀਂ ਦੇਖੋ ਨਾ, ਐਜ਼ ਏ ਐਕਟਰ ਉਹ ਕੀ ਕੰਮ ਕਰਦੇ ਆ। ਉਹ ਇੱਕ ਹੀਰੋਇਨਸ ਦੇ ਤੌਰ 'ਤੇ ਮੂਵੀ ਬਣਾਉਣੀ, ਮੂਵੀ ਨੂੰ ਪੇਸ਼ ਕਰਨਾ, ਉਹਨਾਂ ਦੀ ਐਕਟਿੰਗ ਆ, ਉਹਨੂੰ ਸੀਰੀਅਸ ਨਾ ਲਿਆ ਕਰੋ ਇੰਨਾ ਕਿ ਉਹ ਕੀ ਬੋਲਦੇ ਹੈਗੇ ਆ। ਸਾਡੇ ਜਿਹੜਾ ਪੰਜਾਬੀ ਬਹੁਤ ਸੈਂਸਟਿਵ ਹੈਗੇ ਆ, ਕੋਈ ਵੀ ਗੱਲ ਉਹ ਕੰਗਨਾ ਜੀ ਕਹਿੰਦੇ ਉਹਨੂੰ ਸੀਰੀਅਸ ਲੈ ਲੈਂਦੇ ਆ। ਉਹਨਾਂ ਨੂੰ ਉਹ ਇੱਕ ਉਹ ਐਕਟਰ ਹੈਗੇ ਆ, ਉਹਨੇ ਆਪਣੀ ਐਕਟਿੰਗ ਕੀਤੀ ਅਤੇ ਪਰਦੇ ਦੇ ਲਈ ਬੋਲਣਾ ਅਤੇ ਘਰ ਜਾ ਕੇ ਬੈਠ ਜਾਣਾ। ਉਹਨਾਂ ਨੂੰ ਸੀਰੀਅਸ ਨਾ ਲਿਆ ਕਰੋ ਇੰਨਾ, ਇੰਨਾ ਸੀਰੀਅਸ ਮੁੱਦਾ ਨਹੀਂ ਹੁੰਦਾ। ਜੋ ਕੁਛ ਬੋਲਦੇ ਉਹਨੂੰ ਬੋਲਣ ਦਿਓ। ਅਸੀਂ ਕੀ ਹੈਗੇ ਆ, ਤੁਸੀਂ ਕੀ ਹੈਗੇ ਆ, ਉਹ ਸਾਨੂੰ ਪਤਾ ਨਾ, ਸਾਡਾ ਪੰਜਾਬ ਕੀ ਹੈਗਾ ਸਾਨੂੰ ਪਤਾ। ਅਤੇ ਇੱਦਾਂ ਠੀਕ ਆ, ਜੇ ਬੋਲਦੇ ਆ ਉਹਨਾਂ ਥੱਲੇ ਕਮੈਂਟ ਵੀ ਨਾ ਕੋਈ ਕਰਿਆ ਕਰੋ, ਉਹਨਾਂ ਨੂੰ ਇਹ ਲੱਗੇ ਕਿ ਠੀਕ ਹੈ ਯਾਰ, ਮੈਨੂੰ ਤਾਂ ਲੋਕੀ ਸੀਰੀਅਸ ਲੈਂਦੇ ਹੀ ਨਹੀਂ, ਤਾਂ ਮੈਂ ਉਹ ਇਨ ਫਿਊਚਰ ਫਿਰ ਕਿਉਂ ਇੱਦਾਂ ਦੀ ਕੋਈ ਕਮੈਂਟ ਦਊਗੇ ਨਾ।
ਤੇ ਪੰਜਾਬੀਆਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਜਿਹੜੇ ਇਸ ਫਿਲਮ ਦਾ ਆਲਰੇਡੀ ਵਿਰੋਧ ਕਰ ਰਹੇ ਨੇ ਲੰਮੇ ਸਮੇਂ ਤੋਂ?
ਹਾਂਜੀ, ਬਿਲਕੁਲ, ਉਹਨਾਂ ਨੂੰ ਕਹੂੰਗਾ ਕਿ ਤੁਸੀਂ ਇਸ ਮੂਵੀ ਨੂੰ ਛੱਡ ਕੇ ਹੋਰ ਮੂਵੀਜ਼ ਸਿਨੇਮਾਜ਼ ਦੇ ਵਿੱਚ ਬਹੁਤ ਆ ਰਹੀਆਂ, ਆਓ ਸਿਨੇਮਾਜ਼ ਦੇ ਤੁਸੀਂ ਆਓ, ਸਿਨੇਮਾਜ਼ ਵਿੱਚ ਮੂਵੀ ਦੇਖੋ, ਚੰਗੀਆਂ ਮੂਵੀਆਂ ਆਪਣੇ ਬੱਚਿਆਂ ਨੂੰ ਦਿਖਾਓ ਵੱਡੇ ਪਰਦੇ 'ਤੇ। ਜਿੱਦਾਂ ਮੈਂ ਪਹਿਲਾਂ ਕਿਹਾ ਕਿ ਤੁਹਾਡਾ ਮਾਇੰਡ ਨੂੰ ਬਹੁਤ ਜਲਦੀ ਕੈਚ ਕਰਦੀਆਂ। ਅਰਦਾਸ ਸਰਬੱਤ ਦੇ ਭਲੇ ਦੀ ਬਹੁਤ ਚੰਗੀ ਮੂਵੀ ਆ, ਘਰ ਘਰ ਦੀ ਸਟੋਰੀ ਇਹ। ਬੀਬੀ ਰਜਨੀ ਮੂਵੀ ਹਿਸਟੋਰੀਕਲ ਮੂਵੀ ਆ, ਹੋਰ ਸੁੱਚਾ ਸੂਰਮਾ ਚੱਲ ਰਹੀ ਆ ਮੂਵੀ, ਹੋਰ ਮੂਵੀਆਂ ਆ ਰਹੀਆਂ। ਤੁਸੀਂ ਸਿਨੇਮਾਜ਼ ਨੂੰ ਪ੍ਰਮੋਟ ਕਰੋ, ਕਿਉਂਕਿ ਸਿਨੇਮਾਜ਼ ਦੇ ਬਿਜ਼ਨਸ ਦੇ ਨਾਲ ਬਹੁਤ ਬੰਦੇ ਜੁੜੇ ਹੋਏ ਹੈਗੇ ਆ। ਸਿਨੇਮਾਜ਼ ਦੇ ਮੂਵੀ ਜਦੋਂ ਬਣਦੀ ਆ, ਉਹਦਾ ਕਰੋੜਾਂ ਦਾ ਬਜਟ ਹੁੰਦਾ, ਉਹਦੇ ਵਿੱਚ ਕਿੰਨੇ ਐਕਟਰ ਹੈਗੇ, ਹੋ ਸਕਦਾ ਤੁਹਾਡੇ ਰਿਲੇਟਿਵ ਵੀ ਹੋਣ ਵਿੱਚ ਉਹਦੇ, ਹੋਰ ਤੁਹਾਡੇ ਜਾਣਨ ਵਾਲੇ ਹੋਣ। ਤਾਂ ਸਿਨੇਮਾਜ਼ ਦੇ ਵਿੱਚ ਕਿੰਨੇ ਬੰਦੇ ਕੰਮ ਕਰਦੇ ਆ, ਤਾਂ ਅਸੀਂ ਜਿੰਨੀ ਇਨਵੈਸਟਮੈਂਟ ਕੀਤੀ ਉਹ ਆ, ਉਸ ਹਿਸਾਬ ਨਾਲ ਲੋਕੀ ਸਿਨੇਮਾਜ਼ ਤੋਂ ਪਿੱਛੇ ਹਟੇ ਆ, ਤਾਂ ਸਿਨੇਮਾਜ਼ ਦੇ ਵਿੱਚ ਦੁਬਾਰਾ ਲੋਕੀ ਆਉਣੇ ਸ਼ੁਰੂ ਹੋਣ, ਤਾਂ ਸਿਨੇਮਾ ਵਿੱਚ ਉਹੀ ਚਹਿਲ ਪਹਿਲ ਸ਼ੁਰੂ ਹੋਣ, ਲੋਕਾਂ ਦਾ ਪਿਆਰ ਵਧੇ ਕਿ ਆਓ ਵੱਧ ਤੋਂ ਵੱਧ ਸਿਨੇਮਾਜ਼ ਨੂੰ ਪ੍ਰਮੋਟ ਕਰੋ, ਚੰਗੀਆਂ ਮੂਵੀਆਂ ਨੂੰ ਦੇਖੋ। ਐਸੀ ਇੱਦਾਂ ਦੀਆਂ ਗਲਤ ਕੰਟਰੋਵਰਸੀ ਵਿੱਚ ਨਾ ਪਾਓ ਤੁਸੀਂ ਆਪਣਾ ਟਾਈਮ, ਜਾਂ ਐਵੇਂ ਅਨਸੈਸਰੀ ਤੁਸੀਂ ਉਹ ਕਮੈਂਟ ਦੇ ਕੇ ਆਪਣਾ ਟਾਈਮ ਜਾਂ ਖਰਾਬ ਨਾ ਕਰੋ।
ਜੀ, ਬਹੁਤ ਸਹੀ ਗੱਲ ਤੁਸੀਂ ਕਹੀ ਹੈ ਕਿ ਅਜਿਹੀਆਂ ਕੰਟਰੋਵਰਸੀਜ਼ ਤੋਂ ਹਮੇਸ਼ਾ ਦੂਰ ਰਹਿਣਾ ਚਾਹੀਦਾ ਹੈ। ਭੜਕਾਊ ਜਿਹੜੇ ਬਿਆਨ ਨੇ, ਲੋਕ ਮਗਰ ਲੱਗ ਕੇ ਉਹਨਾਂ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ, ਸੋ ਅਜਿਹੀਆਂ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ ਹੈ।
ਬਿਲਕੁਲ ਜੀ, ਬਿਲਕੁਲ, ਇਹ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ। ਤੁਸੀਂ ਇੱਕ ਮਾੜਾ ਕਮੈਂਟ ਦਓਗੇ ਤਾਂ ਅਗਲੇ ਨੇ ਤੁਹਾਨੂੰ ਇੱਕ ਹੋਰ ਮਾੜਾ ਦੇ ਦੇਣਾ। ਇਹਨਾ ਬੈਟਰ ਅਸੀਂ ਮਾੜਾ ਕਿਉਂ ਦੇਣਾ, ਹੈ ਨਾ? ਇਹਨਾ ਬੈਟਰ ਹੈ ਕਿ ਉਸ ਚੀਜ਼ ਨੂੰ ਦੇਖੋ ਤੇ ਬੰਦ ਕਰ ਦਿਓ।
ਬਹੁਤ ਸ਼ੁਕਰੀਆ ਪਲਵਿੰਦਰ ਜੀ। ਜਿਹੜੀ ਤੁਸੀਂ ਚੀਜ਼ ਕਹੀ ਹੈ ਕਿ ਪੰਜਾਬੀਆਂ ਦੇ ਵੱਲੋਂ ਜਾਂ ਕਮਿਊਨਿਟੀ ਦੇ ਵੱਲੋਂ ਇਹ ਚੀਜ਼ ਕਹੀ ਜਾ ਰਹੀ ਹੈ ਕਿ ਇਹ ਫਿਲਮ ਜਿਹੜੀ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਨਹੀਂ ਹੋਣੀ ਚਾਹੀਦੀ, ਕਿਉਂਕਿ ਮਾਹੌਲ ਹੀ ਖਰਾਬ ਹੋਏਗਾ ਅਜਿਹੀਆਂ ਫਿਲਮਾਂ ਨੂੰ ਲੈ ਕੇ।
ਬਿਲਕੁਲ ਬਿਲਕੁਲ, ਤੁਹਾਡੀ ਗੱਲ ਸਹੀ ਆ ਜੀ। ਉਹ ਪੰਜਾਬੀਆਂ ਨੂੰ ਅਪੀਲ ਆ ਜੀ ਕਿ ਤੁਸੀਂ ਇੱਦਾਂ ਦੀਆਂ ਗਲਤ ਕੰਟਰੋਵਰਸੀ ਵਿੱਚ ਨਾ ਪਿਆ ਕਰੋ। ਉਹ ਇੱਕ ਐਜ਼ ਏ ਐਕਟਰ ਉਹਦੀ ਗੱਲ ਸੁਣਿਆ ਕਰੋ। ਉਹ ਐਕਟਿੰਗ ਲਈ ਤਾਂ ਠੀਕ ਹੈ ਜੀ, ਉਹਨੂੰ ਸੀਰੀਅਸ ਨਾ ਲਿਆ ਕਰੋ। ਗਲਤ ਮੁੱਦਿਆਂ ਨੂੰ ਸੀਰੀਅਸ ਨਾ, ਚੰਗੀ ਕੋਈ ਗੱਲ ਕਹਿੰਦਾ ਉਹਦਾ ਸਾਥ ਦਿਓ।
ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸੋ ਇਹ ਸੀਗੇ ਸਾਡੇ ਨਾਲ ਪਲਵਿੰਦਰ ਸਿੰਘ ਜੀ, ਜਿਨ੍ਹਾਂ ਦਾ ਖੁਦ ਦਾ ਸਿਨੇਮਾ ਹੈ ਔਰ ਹੁਸ਼ਿਆਰਪੁਰ ਦੇ ਵਿੱਚ ਹੋਰ ਵੀ ਜਿੰਨੇ ਸਿਨੇਮਾਸ ਨੇ, ਸਾਰਿਆਂ ਨੇ ਬੈਠ ਕੇ ਇੱਕ ਮੀਟਿੰਗ ਜਿਹੜੀ ਕੀਤੀ ਹੈ ਔਰ ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਵੀ ਇਹਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਜਿਹੜੀ Emergency ਫਿਲਮ ਹੈ, ਉਸ ਨੂੰ ਸਿਨੇਮਾ ਘਰਾਂ ਦੇ ਵਿੱਚ ਲੱਗਣ ਨਹੀਂ ਦਿੱਤਾ ਜਾਵੇਗਾ। ਚਾਹੇ ਸੈਂਸਰ ਬੋਰਡ ਦੇ ਵੱਲੋਂ ਇਸ ਫਿਲਮ ਦੇ ਉੱਪਰ ਕੱਟ ਲਾ ਦਿੱਤੇ ਗਏ ਨੇ, ਫਿਲਹਾਲ ਤੱਕ 14 ਕੱਟ ਇਸ ਫਿਲਮ ਦੇ ਉੱਪਰ ਲਾਏ ਗਏ ਨੇ। Mumbai ਹਾਈ ਕੋਰਟ ਦੇ ਵਿੱਚ ਵੀ ਇਸ ਫਿਲਮ ਨੂੰ ਲੈ ਕੇ ਚਰਚਾ ਹੋਈ ਸੀਗੀ, ਪਰ 6 ਸਤੰਬਰ ਨੂੰ ਪਹਿਲਾਂ ਜਿਹੜੀ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣੀ ਸੀਗੀ। ਉਸ ਤੋਂ ਬਾਅਦ ਸੈਂਸਰ ਬੋਰਡ ਦੇ ਵੱਲੋਂ 14 ਕੱਟ ਇਸ ਫਿਲਮ ਤੇ ਲਾਏ ਗਏ। ਕਿਹਾ ਜਾ ਰਿਹਾ ਸੀਗਾ ਕਿ ਇਹ ਫਿਲਮ ਜਿਹੜੀ ਹੈ ਹੁਣ ਰਿਲੀਜ਼ ਦੇ ਲਈ ਤਿਆਰ ਹੈ, ਪਰ ਹਾਲੇ ਤੱਕ ਵੀ ਕੋਈ ਪੁਸ਼ਟੀ ਨਹੀਂ ਹੈ ਕਿ ਸੈਂਸਰ ਬੋਰਡ ਇਸ ਨੂੰ ਸਰਟੀਫਿਕੇਟ ਦੇਵੇਗਾ ਰਿਲੀਜ਼ ਹੋਣ ਦੇ ਲਈ ਜਾਂ ਨਹੀਂ। ਪਰ ਫਿਲਹਾਲ ਬਹੁਤ ਸਾਰੇ ਸਿਨੇਮਾ ਘਰਾਂ ਦੇ ਵਿੱਚ ਇਹੀ ਚਰਚਾ ਚੱਲ ਰਹੀ ਹੈ ਕਿ ਇਹ ਫਿਲਮ ਜੇਕਰ ਸੈਂਸਰ ਬੋਰਡ ਦੇ ਵੱਲੋਂ ਪਾਸ ਕੀਤੀ ਵੀ ਜਾਂਦੀ ਹੈ ਤਾਂ ਇਹ ਫਿਲਮ ਨੂੰ ਅਸੀਂ ਸਿਨੇਮਾ ਘਰਾਂ ਦੇ ਵਿੱਚ ਨਹੀਂ ਲੱਗਣ ਦੇਵਾਂਗੇ। ਤੁਹਾਡੀ ਕੀ ਰਾਏ ਹੈ ਕਿ ਜੇਕਰ ਇਸ ਫਿਲਮ ਨੂੰ ਸੈਂਸਰ ਬੋਰਡ ਦੇ ਵੱਲੋਂ ਸਰਟੀਫਿਕੇਟ ਮਿਲ ਜਾਂਦਾ ਹੈ, ਕੀ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗਣੀ ਚਾਹੀਦੀ ਹੈ ਜਾਂ ਨਹੀਂ? Kangana Ranaut ਦੇ ਦੁਆਰਾ ਜਿਹੜੀ ਫਿਲਮ ਡਾਇਰੈਕਟ ਕੀਤੀ ਗਈ ਹੈ, ਪ੍ਰੋਡਿਊਸ ਕੀਤੀ ਗਈ ਹੈ ਔਰ ਮੇਨ ਲੀਡ ਤੇ ਵੀ Kangana Ranaut ਇਸ ਫਿਲਮ ਦੇ ਵਿੱਚ ਖੁਦ ਨਜ਼ਰ ਆਉਣਗੇ। ਤੁਸੀਂ ਆਪਣੀ ਪ੍ਰਤੀਕਿਰਿਆ ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਿਓ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।